ਇੱਕ ਵਾਰੀ ਫਿਰ ਸਿਵਲ ਹਸਪੀਟਲ ਬਣਿਆ ਸੁਰਖੀਆਂ। ਇੱਕ ਖਬਰ ਨੇ ਲੋਕਾਂ ਨੂੰ ਸਿਵਲ ਹਸਪੀਟਲ ਬਾਰੇ ਸੋਚਣ ਲਈ ਕੀਤਾ ਮਜਬੂਰ। ਆਖਰ ਉਹ ਕਿਹੜੀ ਖਬਰ ਹੈ ਜਿਸ ਨੇ ਸਭ ਨੂੰ ਕੀਤਾ ਸ਼ਰਮਸਾਰ? POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਸਿਵਲ ਹਸਪੀਟਲ ਅਕਸਰ ਕਈ ਵਾਰ ਸੁਰਖੀਆਂ ਦਾ ਕਾਰਨ ਬਣਦੇ ਨੇ। ਕੁਝ ਅਜਿਹੀਆਂ ਖਬਰਾਂ ਵਾਇਰਲ ਹੁੰਦੀਆਂ ਨੇ, ਕੁਝ ਅਜਿਹੀ ਅਣਦੇਖੀ ਕਹਿ ਸਕਦੇ ਆ, ਅਲਗਰਜੀ ਕਹਿ ਸਕਦੇ ਆ ਕਿ ਜਿਸ ਨੂੰ ਲੋਕ ਸੀਰੀਅਸਲੀ ਨਹੀਂ ਲੈਂਦੇ। ਜਦੋਂ ਉਹ ਫਿਰ ਸੋਸ਼ਲ ਮੀਡੀਆ ਦੇ ਉੱਪਰ, ਪ੍ਰਿੰਟ ਮੀਡੀਆ ਦੇ ਉੱਪਰ ਸੁਰਖੀਆਂ ਬਣਦਾ ਹੈ ਤਾਂ ਫਿਰ ਉਹਨਾਂ ਲੋਕਾਂ ਨੂੰ ਮੂੰਹ ਛੁਪਾਉਣ ਨੂੰ ਜਗ੍ਹਾ ਨਹੀਂ ਮਿਲਦੀ। ਇੱਕ ਅਜਿਹੀ ਖਬਰ ਜਿਹੜੀ ਅੱਜ ਹਰ ਪ੍ਰਿੰਟ ਮੀਡੀਆ ਦਾ ਹਿੱਸਾ ਬਣੀ ਹੋਈ ਹੈ ਔਰ ਹਰ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਵਾਇਰਲ ਹੋ ਰਹੀ ਆ, ਇੱਕ ਅੰਤਰਰਾਸ਼ਟਰੀ ਅਲਗੋਜੇ ਮਾਸਟਰ ਕਰਮਜੀਤ ਬੱਗਾ। ਕਰਮਜੀਤ ਬੱਗਾ ਦੋਸਤੋ, ਜਿਹਦੇ ਨਾਲ ਮੈਨੂੰ ਬਹੁਤ ਸਾਲ ਕੰਮ ਕਰਨ ਦਾ ਮੌਕਾ ਮਿਲਿਆ, ਕਈ ਵਾਰ ਇਹਨਾਂ ਦੀਆਂ ਇੰਟਰਵਿਊਜ਼ ਰਿਕਾਰਡ ਕੀਤੀਆਂ ਨੇ ਔਰ ਕਈ ਵਾਰ ਮਤਲਬ ਮੇਲਿਆਂ ਦੇ ਵਿੱਚ, ਭੰਗੜੇ ਦੇ ਵਿੱਚ ਅਲਗੋਜੇ ਵਜਾਉਣੇ, ਅਲਗੋਜੇ ਸਿਖਾਉਣੇ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਹਨਾਂ ਦੇ ਅਲਗੋਜਿਆਂ ਦੀ ਵਜਾਉਣ ਦੀ ਜਿਹੜੀ ਮਿਸਾਲ ਹੈ ਉਹ ਦਿੱਤੀ ਜਾਂਦੀ ਸੀ। ਸੋ ਪਿਛਲੇ ਦਿਨੀ ਉਹ ਇਸ ਦੁਨੀਆ ਤੋਂ ਚਲੇ ਗਏ, ਲੇਕਿਨ ਦੋਸਤੋ ਮੈਂ ਦੱਸਣਾ, ਪਰਿਵਾਰਿਕ ਮੈਂਬਰ ਜਿਹੜੇ ਆ ਉਹ ਬਾਹਰ ਹੋਣ ਕਰਕੇ ਕੁਝ ਦੇਰ ਵਾਸਤੇ ਜਿਹੜੀ ਲਾਸ਼ ਸੀ ਉਹਨਾਂ ਦੀ ਔਰ ਉਸ ਨੂੰ ਬਕਾਇਦਾ ਤੌਰ ਤੇ ਜਿਹੜਾ ਹੈ ਉਹ ਫਰੀਜ਼ਰ ਦੇ ਵਿੱਚ ਰੱਖ ਦਿੱਤਾ ਹੈ। ਮੋਹਾਲੀ ਮੈਡੀਕਲ ਕਾਲਜ ਏਮਜ਼ ਦੇ ਫਰੀਜ਼ਰ ਵਿੱਚ ਜਿਹੜੀ ਖਰਾਬ ਹੋਈ ਆ ਅੰਤਰਰਾਸ਼ਟਰੀ ਅਲਗੋਜੇ ਵਜਾਉਣ ਵਾਲੇ ਕਲਾਕਾਰ ਕਰਮਜੀਤ ਬੱਗਾ ਦੀ ਲਾਸ਼। ਹੈਰਾਨ ਹੋ ਗਏ ਖਰੜ ਦੇ ਰਹਿਣ ਵਾਲੇ ਮਸ਼ਹੂਰ ਅਲਗੋਜੇ ਮਾਸਟਰ ਕਰਮਜੀਤ ਸਿੰਘ ਬੱਗਾ, ਜਿਹਦੀ ਕਿ ਪਿਛਲੇ ਦਿਨੀ ਹੀ ਮੌਤ ਹੋਈ ਸੀ। ਲੇਕਿਨ ਸਵਾਲ ਇਹ ਹੈ ਕਿ ਪਰਿਵਾਰ, ਮੈਂ ਜਿਵੇਂ ਪਹਿਲਾਂ ਦੱਸਿਆ ਕਿ ਬਾਹਰ ਹੋਣ ਕਰਕੇ ਉਹਨਾਂ ਦਾ ਅੰਤਮ ਜਿਹੜਾ ਸੰਸਕਾਰ ਹੈ ਉਹ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਆਉਣ ਤੇ ਹੀ ਕਰਨਾ ਸੀ ਔਰ ਪਰਿਵਾਰਕ ਮੈਂਬਰਾਂ ਨੇ ਜਿਹੜੇ ਇੱਧਰ ਸੀ ਉਹਨਾਂ ਨੇ ਸੋਚਿਆ ਕਿ ਲਾਸ਼ ਖਰਾਬ ਨਾ ਹੋਵੇ, ਚਲੋ ਇਸ ਨੂੰ ਸਿਵਲ ਹਸਪੀਟਲ ਦੇ ਵਿੱਚ ਦੀ ਜਿਹੜੀ ਫਰੀਜ਼ਰ ਹੈ ਉਹਦੇ ਵਿੱਚ ਰੱਖ ਦਿੰਦੇ ਆ। ਇਸ ਨੂੰ ਮੋਹਾਲੀ ਦੇ ਫੇਜ਼ ਛੇ ਦੇ ਸਿਵਲ ਹਸਪੀਟਲ ਦੇ ਮੁਰਦਾ ਘਰ ਦੇ ਵਿੱਚ ਮਤਲਬ ਕਰਮਜੀਤ ਸਿੰਘ ਬੱਗਾ ਦੀ ਲਾਸ਼ ਰੱਖੀ ਗਈ ਹੈ। ਔਰ ਜਦੋਂ ਪਰਿਵਾਰਕ ਮੈਂਬਰ ਸ਼ਨੀਵਾਰ ਨੂੰ ਵਿਦੇਸ਼ ਤੋਂ ਆਏ ਤੇ ਲਾਸ਼ ਲੈਣ ਗਏ ਤਾਂ ਉਹ ਹੈਰਾਨ ਰਹਿ ਗਏ, ਹੈਰਾਨ ਰਹਿ ਗਏ ਕਿ ਜਿਸ ਫਰੀਜ਼ਰ ਦੇ ਵਿੱਚ ਲਾਸ਼ ਰੱਖੀ ਹੋਈ ਸੀ ਉਹ ਫਰੀਜ਼ਰ ਹੀ ਬੰਦ ਪਿਆ ਸੀਗਾ, ਜਿਸ ਕਾਰਨ ਲਾਸ਼ ਪੂਰੀ ਤਰ੍ਹਾਂ ਕਾਲਾ ਰੰਗ ਹੋ ਚੁੱਕਾ ਸੀ, ਸੁੱਜ ਗਿਆ ਸੀਗਾ ਔਰ ਬਦਬੂ ਜਿਹੜੀ ਹੈ ਉਹ ਬਹੁਤ ਜ਼ਿਆਦਾ ਆ ਰਹੀ ਸੀ। ਪਰਿਵਾਰ ਦਾ ਕਹਿਣਾ ਹੈ ਕਿ ਅਜਿਹਾ ਲੱਗਦਾ ਹੈ ਕਿ ਫਰੀਜ਼ਰ ਜਿਹੜਾ ਹੈ ਪਿਛਲੇ ਤਿੰਨ ਚਾਰ ਦਿਨਾਂ ਤੋਂ ਬੰਦ ਹੈ ਔਰ ਹਸਪੀਟਲ ਪ੍ਰਸ਼ਾਸਨ ਨੇ ਇਸ ਨੂੰ ਅਣ ਡਿੱਠਾ ਕਰ ਦਿੱਤਾ ਹੈ। ਜਦੋਂ ਪਰਿਵਾਰਕ ਮੈਂਬਰਾਂ ਨੇ ਸਿਵਲ ਹਸਪੀਟਲ ਦੇ ਅਧਿਕਾਰੀਆਂ ਨੇ ਗੱਲ ਕੀਤੀ ਤਾਂ ਉਹਨਾਂ ਨੇ ਬਿਜਲੀ ਬੰਦ ਹੋਣ ਦਾ ਬਹਾਨਾ ਜਿਹੜਾ ਹੈ ਉਹ ਬਣਾਇਆ ਹੈ। ਇਸ ਮਾਮਲੇ ਦੇ ਵਿੱਚ ਹੁਣ ਮੈਡੀਸਨ ਦੇ ਐਚਓਡੀ ਡਾਕਟਰ ਅਸ਼ਵਨੀ ਕੁਮਾਰ ਦਾ ਕਹਿਣਾ ਹੈ ਕਿ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਹੈ ਔਰ ਮੁਰਦਾ ਘਾਟ ਵਿੱਚ ਪਈ ਹੋਈ ਲਾਸ਼ ਜਿਹੜੀ ਹੈ ਉਹ ਥੋੜੀ ਖਰਾਬ ਹੋ ਗਈ ਹੈ। ਮੁਰਦਾ ਘਾਟ ਦੇ ਵਿੱਚ ਅੱਠ ਫਰੀਜ਼ਰ ਹਨ ਜੋ ਸਾਰੇ ਕੰਮ ਕਰਨ ਵਾਲੀ ਹਾਲਤ ਵਿੱਚ ਹਨ। ਜਿਸ ਫਰੀਜ਼ਰ ਦੇ ਵਿੱਚ ਕਲਾਕਾਰ ਦੀ ਲਾਸ਼ ਰੱਖੀ ਗਈ ਸੀ ਉਹ ਵੀ ਚੱਲ ਰਿਹਾ ਸੀ ਅਤੇ ਜਿਸ ਦਾ ਤਾਪਮਾਨ ਬਰਕਰਾਰ ਰੱਖਿਆ ਗਿਆ ਸੀ। ਬਾਅਦ ਵਿੱਚ ਇੱਕ ਟੈਕਨੀਸ਼ੀਅਨ ਨੂੰ ਜਦੋਂ ਜਾਂਚ ਲਈ ਬੁਲਾਇਆ ਗਿਆ ਤੇ ਉਸਨੇ ਪੁਸ਼ਟੀ ਕੀਤੀ ਕਿ ਫਰੀਜ਼ਰ ਕੋਇਲਾ ਵਿੱਚੋਂ ਇੱਕ ਮਾਮੂਲੀ ਸਮੱਸਿਆ ਸੀ ਜਿਸ ਨੂੰ ਬਾਅਦ ਵਿੱਚ ਠੀਕ ਕਰ ਦਿੱਤਾ ਗਿਆ ਸੀ। ਮਤਲਬ ਹੁਣ ਦੇਖੋ, ਐਚਓਡੀ ਸਾਹਿਬ ਕੁਝ ਕਹਿ ਰਹੇ ਆ, ਉਹ ਵੀ ਕਹਿ ਰਹੇ ਆ ਜਿਹੜੇ ਫਰੀਜ਼ਰ ਦੀ ਜਿਨ੍ਹਾਂ ਨੂੰ ਬੁਲਾਇਆ ਗਿਆ ਸੀ ਟੈਕਨੀਸ਼ੀਅਨ ਨੂੰ ਕਿ ਜਿਸ ਦੇ ਵਿੱਚ ਇੱਕ ਮਾਮੂਲੀ ਸਮੱਸਿਆ ਸੀ, ਬਾਅਦ ਵਿੱਚ ਉਸ ਨੂੰ ਠੀਕ ਕਰ ਦਿੱਤਾ। ਸਵਾਲ ਇਹ ਨਹੀਂ ਹੈ ਕਿ ਉੱਥੇ ਡਿਊਟੀਆਂ ਨਹੀਂ ਲਾਈਆਂ ਜਾਂਦੀਆਂ। ਜੋ ਲੋਕ ਤੁਹਾਨੂੰ ਜ਼ਿੰਮੇਵਾਰੀ ਸੌਂਪਦੇ ਐ, ਜੋ ਲੋਕ ਤੁਹਾਡੇ ਤੇ ਬਲਾਈਂਡ ਫੇਥ ਕਰਦੇ ਐ, ਤੁਸੀਂ ਤਾਂ ਉਹਨਾਂ ਲੋਕਾਂ ਤੇ ਵੀ ਪ੍ਰਸ਼ਨ ਚਿੰਨ੍ਹ ਖੜੇ ਕਰਦੇ ਹੋ, ਉਹਨਾਂ ਡਾਕਟਰਾਂ ਤੇ ਵੀ ਪ੍ਰਸ਼ਨ ਚਿੰਨ੍ਹ ਖੜਾ ਕਰਦੇ ਹੋ ਜਿਹੜੇ ਪੂਰੀ ਤਨਦੇਹੀ ਦੇ ਨਾਲ ਆਪਣੀ ਡਿਊਟੀ ਨਿਭਾ ਰਹੇ ਨੇ। ਸਿਵਲ ਹਸਪੀਟਲ ਦੇ ਵਿੱਚ ਬਹੁਤ ਸਾਰੇ ਅਜਿਹੇ ਡਾਕਟਰ ਨੇ ਜੋ ਸੱਚਮੁੱਚ ਆਪਣੀ ਡਿਊਟੀ ਪ੍ਰਤੀ ਵਫਾਦਾਰ ਨੇ, ਪਰ ਜਦੋਂ ਇਸ ਤਰ੍ਹਾਂ ਦੇ ਹਾਦਸੇ ਆਉਂਦੇ ਨੇ, ਇਸ ਤਰ੍ਹਾਂ ਦੀਆਂ ਖਬਰਾਂ ਸੋਸ਼ਲ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਹਿੱਸਾ ਬਣਦਾ ਹੈ, ਤਾਂ ਫਿਰ ਕਿਤੇ ਨਾ ਕਿਤੇ ਉਹ ਵੀ ਉਸ ਦਾਇਰੇ ਦੇ ਵਿੱਚ ਨਜ਼ਰ ਆਉਂਦੇ ਨੇ। ਸੋ ਅੱਜ ਕਰਮਜੀਤ ਸਿੰਘ ਬੱਗਾ, ਇੱਕ ਬਾ ਕਮਾਲ ਕਲਾਕਾਰ, ਅਲਗੋਜੇ ਮਾਸਟਰ, ਪਿਛਲੇ ਦਿਨੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਔਰ ਜਿਸ ਦੀ ਲਾਸ਼ ਜਿਹੜੀ ਹੈ ਉਹ ਸਿਵਲ ਹਸਪੀਟਲ ਮੋਹਾਲੀ ਦੇ ਫੇਸ ਛੇ ਦੇ ਵਿੱਚ ਜਿਹੜੀ ਹੈ ਉਹ ਰੱਖੀ ਗਈ ਸੀ। ਔਰ ਬਾਅਦ ਵਿੱਚ ਜਦੋਂ ਬਾਅਦ ਵਿੱਚ ਜਦੋਂ ਲਾਸ਼ ਲੈਣ ਆਏ ਉਹਨਾਂ ਦੇ ਪਰਿਵਾਰਕ ਮੈਂਬਰ, ਤਾਂ ਉਸ ਵੇਲਾ ਪੂਰੀ ਤਰ੍ਹਾਂ ਤੇਜ਼ ਬਦਬੂ ਆ ਰਹੀ ਸੀ, ਲਾਸ਼ ਦਾ ਜਿਹੜਾ ਰੰਗ ਉਹ ਵੀ ਕਾਲਾ ਪੈ ਚੁੱਕਾ ਸੀ ਔਰ ਉਹਦੇ ਵਿੱਚ ਮਤਲਬ ਫੁੱਲ ਵੀ ਗਈ ਸੀ ਲਾਸ਼। ਔਰ ਪਰਿਵਾਰਕ ਮੈਂਬਰ ਜਿਹੜੇ ਨੇ ਇਸ ਸਭ ਨੂੰ ਵੇਖ ਕੇ ਉਹ ਕਾਫੀ ਜ਼ਿਆਦਾ ਪਰੇਸ਼ਾਨ ਹੋ ਗਏ, ਕਾਫੀ ਜ਼ਿਆਦਾ ਉਹ ਦੁਖੀ ਹੋਏ ਨੇ। ਔਰ ਖਾਸ ਕਰਕੇ ਦੋਸਤੋ, ਜਿਸ ਕਲਾਕਾਰ ਨੂੰ ਮੈਂ ਹਜ਼ਾਰਾਂ ਦੀ ਭੀੜ ਦੇ ਵਿੱਚ ਅਲਗੋਜੇ ਵਜਾਉਂਦੇ ਦੇਖਿਆ, ਜਿਸ ਕਲਾਕਾਰ ਨੂੰ ਅਸੀਂ ਕਈ ਵਾਰ ਇੰਟਰਵਿਊ ਕੀਤੀ ਹੈ ਔਰ ਅਲਗੋਜਿਆਂ ਨੂੰ ਖਾਸ ਲੈ ਕੇ ਐਪੀਸੋਡ ਕੀਤਾ ਗਿਆ ਸੀਗਾ। ਅੱਜ ਜਦੋਂ ਇਹ ਖਬਰ ਵਾਇਰਲ ਹੋਈ ਹੈ ਤੇ ਮਨ ਬਹੁਤ ਪਰੇਸ਼ਾਨ ਹੋਇਆ। ਉਹ ਕਲਾਕਾਰ ਜਿਹੜੇ ਪ੍ਰੈਸ ਕੀਤੇ ਕੱਪੜੇ ਕਦੇ ਨਹੀਂ ਸੀ ਪਾਉਂਦੇ, ਉਹ ਬਿਨਾਂ ਪ੍ਰੈਸ ਤੋਂ ਕੱਪੜੇ ਤਾਂ ਪਾਉਂਦੇ ਹੀ ਨਹੀਂ ਸੀਗੇ। ਔਰ ਜਦੋਂ ਅਸੀਂ ਸ਼ੂਟ ਕਰਨਾ ਸੀ ਤੇ ਮੈਂ ਕਿਹਾ, ਬੱਗਾ ਜੀ, ਤੁਸੀਂ ਐਂ ਕਰੋ, ਚੇਂਜ ਕਰ ਲਓ। ਤਾਂ ਉਹਨਾਂ ਨੇ ਦੇਖਿਆ ਕਿ ਕੁਝ ਸੜੀਆਂ ਪੈ ਗਈਆਂ ਕੁੜਤੇ ਨੂੰ, ਤੇ ਉਹਨਾਂ ਨੇ ਇੱਕ ਪ੍ਰੈਸ ਰੱਖੀ ਹੋਈ ਸੀ, ਉਸੇ ਵੇਲੇ ਪ੍ਰੈਸ ਕੱਢੀ, ਮਾਰੀ ਔਰ ਉਸ ਤੋਂ ਬਾਅਦ ਮਤਲਬ ਉਸਨੇ ਇਹ ਸਾਰੇ ਐਪੀਸੋਡ ਅਸੀਂ ਸ਼ੂਟ ਕੀਤਾ ਹੈ। ਲੇਕਿਨ ਅੰਤ ਕਿੱਥੇ ਹੋਣਾ, ਕਿਸ ਤਰ੍ਹਾਂ ਹੋਣਾ, ਇਹ ਸਾਰਾ ਹੀ ਉੱਪਰ ਵਾਲੇ ਦੇ ਹੱਥ ਵਿੱਚ ਹੈ। ਸੋ ਇਹੀ ਦੁਆ ਕਰਦੇ ਹਾਂ ਕਿ ਸੱਚੇ ਪਾਤਸ਼ਾਹ, ਲੈ ਕੇ ਤਾਂ ਤੁਸੀਂ ਜਾਣਾ ਹੀ ਜਾਣਾ, ਸਭ ਨੇ ਜਾਣਾ, ਜੋ ਆਇਆ ਉਹਨੇ ਜਾਣਾ ਹੀ ਜਾਣਾ, ਪਰ ਇਸ ਤਰ੍ਹਾਂ ਦੇ ਹਾਲਾਤਾਂ ਤੋਂ ਦੂਰ ਰੱਖਿਓ। ਇਹਨਾਂ ਲੋਕਾਂ ਦੇ, ਜਿਨ੍ਹਾਂ ਲੋਕਾਂ ਦੇ ਘਟੀਆ ਪ੍ਰਬੰਧ ਨੇ, ਉਹਨਾਂ ਤੋਂ ਦੂਰ ਰੱਖਿਓ। ਜੁੜੇ ਰਹੋ POSU-NAMA ਚੈਨਲ ਦੇ ਨਾਲ।